ਜੋ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਗਰਾਉਂ ਦੇ ਮੇਰੇ ਸਾਥੀ ਜ਼ਿਲ੍ਹਾ ਪ੍ਰਧਾਨ ਇੰਦਰਪਾਲ ਸਿੰਘ ਜੀ, ਪੁਰਾਣੇ ਪ੍ਰਧਾਨ ਮੇਜਰ ਸਿੰਘ ਦੈਤਵਾਲ, ਰਜਿੰਦਰ, ਬਲਰਾਜ ਸਿੰਘ, ਅਸੀਂ ਸਾਰੇ ਅੱਜ ਇਸ ਗੱਲ ਤੇ ਕਿ Punjab, ਪੰਜਾਬੀਅਤ ਔਰ ਪੰਜਾਬੀਆਂ ਦੀ ਲੰਬੜਦਾਰ ਕੁਹਾਉਣ ਵਾਲੀ ਆਮ ਆਦਮੀ ਪਾਰਟੀ ਅੱਜ Punjab ਦੇ ਕਿਸਾਨਾਂ ਨੂੰ ਉਜਾੜਨ ਵਾਸਤੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਾਡੇ ਇਸ ਸੂਬੇ ਦੀ ਉਪਜਾਊ ਖੇਤੀ ਵਾਲੀ ਜ਼ਮੀਨ ਨੂੰ ਚਾਲੀ ਹਜ਼ਾਰ ਏਕੜ ਨੂੰ ਜਿਹੜਾ ਐਕਵਾਇਰ ਕਰਨ ਵਾਲੇ ਪਾਸੇ। ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਹਰੇਕ ਕੰਮ ਨੂੰ ਲੋਕਾਂ ਤੋਂ ਸਲਾਹ ਲੈ ਕੇ ਕਰਦੇ ਆ, ਪੂਰੇ Punjab ਤੋਂ ਸਲਾਹ ਲਵਾਂਗੇ। ਬੜੇ ਡਰਾਮੇ ਕਰਦੇ ਰਹੇ ਆ ਔਰ ਇਹ ਵੀ ਡਰਾਮੇ ਕਰਦੇ ਹੁੰਦੇ ਸੀ ਵੀ ਅਸੀਂ ਸੀਐਮ ਕਿਹੜਾ ਲਾਉਣਾ ਹੈ, ਕਿਵੇਂ ਲਾਉਣਾ ਹੈਗਾ। ਉਦੋਂ ਵੀ ਇਹ ਫੋਨ ਕਰਦੇ ਸੀ ਕਿ ਇੰਨੇ ਫੋਨ ਆ ਗਏ ਜੀ, ਇੰਨਾ ਸਾਨੂੰ ਲੋਕਾਂ ਨੇ ਸਲਾਹ ਦੇ ਦਿੱਤੀ ਹੈ, ਕਿਉਂਕਿ ਸਾਡੀ ਜਿਹੜੀ ਜ਼ਮੀਨ ਹੈ ਉਹ ਫਰਟਾਈਲ ਲੈਂਡ ਹੈ, ਉਪਜਾਊ ਵਾਲੀ ਹੈ, ਖੇਤੀ ਵਾਲੀ ਹੈ। ਅੱਜ ਜੇ ਇਸ ਹਿਸਾਬ ਨਾਲ ਇੱਕ ਸੌ ਅਠਵੰਜਾ ਪਿੰਡਾਂ ਦੀ ਚਾਲੀ ਹਜ਼ਾਰ ਏਕੜ ਦੇ ਵਿੱਚ ਕਿੰਨੇ ਜਿਹੜੇ ਘਰ ਆ। ਔਰ ਜੇ ਆਪਾਂ ਗੱਲ ਕਰੀਏ ਜਗਰਾਉਂ ਜ਼ਿਲ੍ਹੇ ਦੀ, ਤਾਂ ਜਗਰਾਉਂ ਦੇ ਚਾਰ ਪਿੰਡ, ਜਿਹਦੇ ਚ ਮਲਕ, ਪੋਨਾ, ਅਲੀਗੜ੍ਹ ਤੇ ਇੱਕ ਮਹੱਲਾ ਹੈ ਅ- ਅਗਵਾੜ ਹੈ ਆਪਣਾ ਗੁਜਰਾ, ਉਹ ਇਹਨਾਂ ਦੇ ਵਿੱਚ ਪੰਜ ਸੌ ਦਸ ਏਕੜ ਜ਼ਮੀਨ ਐਕਵਾਇਰ ਕਰਨ ਵਾਸਤੇ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ। ਅਰੇ ਭਾਈ, ਇਸ ਐਕਵਾਇਰ ਕਰਨ ਦੇ ਨਾਲ ਭੂ ਮਾਫੀਆ ਨੂੰ, ਜਿਹੜੇ ਸਰਕਾਰ ਦੇ ਦਿੱਲੀ ਦੇ ਆਕਾ ਨੇ, ਉਹਨਾਂ ਨੂੰ ਤਾਂ ਲਾਭ ਹੋ ਸਕਦਾ ਹੈ, ਪਰ Punjab ਦਾ ਕਿਸਾਨ, ਜਿਹੜੀ ਇਹ ਸਾਡੀ ਉਪਜਾਊ ਜ਼ਮੀਨ ਹੈ, ਉਹ ਕਿਸਾਨ ਜਾਊਗਾ ਕਿੱਥੇ? ਅੱਜ ਉਹ ਕਿਸਾਨ ਵਿਚਾਰਾ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋਏਗਾ। ਲੇਕਿਨ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਗੱਲ ਦੀ ਚੇਤਾਵਨੀ ਦਿੰਦੇ ਆ। ਆ ਤੁਸੀਂ ਦੇਖਿਆ ਨਾ ਵੀ ਆਪਾਂ ਜੇ ਪਹਿਲਾਂ ਵੀ ਲਾ ਲਈਏ ਤਾਂ ਤੁਹਾਡੇ ਇੱਕ ਸ਼ੂਗਰ ਮਿਲ ਵਾਲੀ ਥਾਂ ਤੇ ਸੌ ਏਕੜ ਚ ਇੱਕ ਹੋਰ ਵੀ, ਇਸ ਤੋਂ ਇਲਾਵਾ ਅੱਠ ਦਸ ਪ੍ਰਾਈਵੇਟ ਕਲੋਨੀਆਂ ਨੇ, ਵੀਹ ਸਾਲ ਪਹਿਲਾਂ ਇਹ ਅਹ, ਜਿਹੜੀਆਂ ਆਪਣੇ ਹੋਂਦ ਵਿੱਚ ਆਈਆਂ ਸੀਗੀਆਂ, ਪਰ ਉਹ ਵੀ ਅਜੇ ਪੂਰੀਆਂ ਨਹੀਂ ਬਣ ਸਕੀਆਂ। ਔਰ ਪੂਰੇ ਮੈਨੂੰ ਪ੍ਰਧਾਨ ਜੀ ਦੱਸ ਰਹੇ, ਪੂਰੇ Punjab ਦੇ ਵਿੱਚ ਸਤਾਰਾਂ ਹਜ਼ਾਰ ਕਲੋਨੀਆਂ ਹੈ, ਸੱਤਰ ਹਜ਼ਾਰ ਕਿ ਸਤਾਰਾਂ ਹਜ਼ਾਰ, ਸਤਾਰਾਂ ਹਜ਼ਾਰ ਕਲੋਨੀਆਂ। ਤੇ ਦੇਖੋ, ਜੇ ਇੰਨੀਆਂ ਕਲੋਨੀਆਂ ਪਹਿਲਾਂ ਆਲਰੇਡੀ ਹੈਗੀਆਂ ਨੇ, ਉਹ ਪੈਂਡਿੰਗ ਨੇ। ਆਪਾਂ ਜਦੋਂ ਕਿਸੇ ਵੀ ਸ਼ਹਿਰ 'ਚ ਜਾਓ ਤੇ ਬਾਹਰ-ਬਾਹਰ ਤੁਹਾਨੂੰ ਨਾ ਦੀਵਾਰਾਂ ਵਾਲੀਆਂ ਕੰਧਾਂ ਦਿਸਣਗੀਆਂ ਔਰ ਉਹਦੇ ਵਿੱਚ ਉਹ ਇਹੀ ਜਿਹੜੀ ਜ਼ਮੀਨ ਹੈ, ਉਹਨੂੰ ਤੁਸੀਂ ਆਲਰੇਡੀ ਜਿਹੜੀ ਹੈ ਪਹਿਲਾਂ ਅਸੀਂ ਐਕਵਾਇਰ ਕੀਤੀ, ਉਹ ਹਾਊਸਿੰਗ ਵਾਸਤੇ ਕੀਤੀ ਹੈ, ਇੰਡਸਟਰੀ ਵਾਸਤੇ ਕੀਤੀ ਹੈ, ਉਹ ਤਾਂ ਅਜੇ ਅੱਧਿਓਂ ਜ਼ਿਆਦਾ ਖਾਲੀ ਪਈਆਂ ਨੇ। ਤੇ ਤੁਸੀਂ ਇਹ ਕਿਸ ਵਾਸਤੇ? ਸਿਰਫ ਉਹਨਾਂ ਨੂੰ ਪਤਾ ਕਿ ਸਾਡੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਨਹੀਂ ਆਉਣੀ ਤੇ ਅਸੀਂ ਇੱਕ ਵਾਰ ਲੁੱਟ-ਪੁੱਟ ਲਈਏ Punjab ਨੂੰ। ਹਾਂ, ਤੁਸੀਂ ਕਿੰਨਾ ਲੋਨ ਲੈ ਰਹੇ ਹੋ? ਪਚਾਸੀ ਸੌ ਕਰੋੜ ਤਾਂ ਹੁਣੇ ਆਪ ਲਿਆ ਤੁਸੀਂ ਆ ਪਿਛਲੇ ਦਿਨ ਹੀ। ਤਾਂ ਇਹ ਕਰਜ਼ਾ ਲੈ ਲੈ ਕੇ ਕਿੱਥੇ ਤੁਸੀਂ ਡਿਵੈਲਪ ਕਰੋਗੇ? ਡਿਵੈਲਪਮੈਂਟ ਵਿੱਚ ਵੀ ਕੀ ਹੈ, ਲੈਂਡ ਪੂਲਿੰਗ ਸਿਸਟਮ ਦੇ ਵਿੱਚ ਇਹਨਾਂ ਨੇ ਇੱਕ ਐਕਟ ਆਪਾਂ ਦੋ ਹਜ਼ਾਰ ਤੇਰਾਂ ਚ ਬਣਾਇਆ ਸੀਗਾ, ਲਾਰ ਐਕਟ ਸੀਗਾ ਦੋ ਹਜ਼ਾਰ ਤੇਰਾਂ ਦਾ, ਜਿਹਦੇ ਵਿੱਚ ਮੁਆਵਜ਼ਾ ਰੀਹੈਬਿਲਿਟੇਸ਼ਨ, ਰਿਕੋਗਨੀਸ਼ਨ ਕਰਨ ਤੋਂ ਪਹਿਲਾਂ ਰੀਹੈਬਿਲਿਟੇਸ਼ਨ ਵਾਸਤੇ, ਰੀਸੈਟਲਮੈਂਟ ਵਾਸਤੇ ਮੁਆਵਜ਼ਾ ਦੇਣ ਵਾਸਤੇ ਉਹ ਐਕਟ ਸੀ। ਉਹਦੇ ਚ ਇਹਨਾਂ ਨੇ ਕਿਹਾ ਕਿ ਅਸੀਂ ਇਹ ਪਬਲਿਕ ਯੂਟਿਲਿਟੀ ਲਈ ਲੈ ਰਹੇ ਹਾਂ। ਭਾਈ, ਪਬਲਿਕ ਯੂਟਿਲਿਟੀ ਕਿੱਥੇ ਹੈ ਹੀ ਨਹੀਂ। ਜਦੋਂ ਡਿਮਾਂਡ ਹੋਵੇਗੀ ਤੇ ਫਿਰ ਹੀ ਅਸੀਂ ਲਵਾਂਗੇ ਨਾ, ਉਸ ਤੋਂ ਪਹਿਲਾਂ ਅਸੀਂ ਲੈ ਕੇ ਤੇ ਇਹ ਤਾਂ ਸਿੱਧਾ ਲੁੱਟਣ ਵਾਲੀ ਗੱਲ ਹੈ। ਔਰ ਕਿਸਾਨਾਂ ਨੂੰ ਤੁਸੀਂ ਇੱਕ ਵਾਰ ਵੇਖਿਆ, ਕਿਉਂਕਿ ਸਾਡਾ ਜਿਹੜਾ ਪੂਰਾ ਸਿਸਟਮ ਹੈ ਉਹ ਖੇਤੀ ਤੇ ਨਿਰਭਰ ਕਰਦਾ। ਹੁਣ ਇਸ ਜਿਹੜੀ ਐਕਵਾਇਰ ਜ਼ਮੀਨ ਕਰਨ ਦੇ ਨਾਲ, ਇਹਦੇ ਨਾਲ ਨਾ ਤਾਂ ਕੋਈ ਰੁਜ਼ਗਾਰ ਮਿਲਣਾ, ਨਾ ਸਾਡੀ ਜਿਹੜੀ ਆਰਥਿਕਤਾ ਹੈ, ਜਿਹੜੀ ਕਿ ਇਹਨਾਂ ਨੇ ਜਿਹੜੀ ਆ ਉਹ ਬਿਲਕੁਲ ਖਰਾਬ ਕਰ ਦਿੱਤੀ ਹੈ। ਜਿਹੜਾ ਕਹਿੰਦੇ ਸੀ, ਪਹਿਲਾਂ ਕਹਿੰਦੇ ਹੁੰਦੇ ਸੀ ਪੀਪੇ ਦੇ ਥੱਲੇ ਥੱਲਾ ਹੀ ਨਹੀਂ ਹੈਗਾ। ਅਸੀਂ ਵੇਖਿਓ ਕਿੰਨਾ ਪ੍ਰੋਕਿਉਰ ਕਰਦੇ ਪੈਸਾ, ਅਸੀਂ ਰੇਤਾ ਬਜਰੀ ਚੋਂ ਕਰਾਂਗੇ, ਅਸੀਂ ਸ਼ਰਾਬ ਦੇ ਵਿੱਚੋਂ ਕਰਾਂਗੇ, ਐਕਸਾਈਜ਼ ਦੇ ਵਿੱਚੋਂ ਕਰਾਂਗੇ, ਲੇਕਿਨ ਇਹ ਸਿਵਾਏ ਕਰਜ਼ੇ ਤੋਂ। ਔਰ ਭਗਵੰਤ ਮਾਨ ਨੇ ਇੱਕ ਨਾ ਗਾਣਾ ਵੀ ਉਹਨਾਂ ਦਿਨਾਂ 'ਚ ਬੜਾ ਚਲਾਇਆ ਸੀਗਾ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਨੇ, ਕਿ ਦਬਦਾ ਕਿੱਥੇ ਹੈ ਭਾਈ। ਹੁਣ ਗਲਾਡਾ ਤੇ ਗਮਾਡਾ ਦਾ ਜਿਹੜਾ ਆ, ਜਿਹਦਾ ਚੇਅਰਪਰਸਨ ਮੁੱਖ ਮੰਤਰੀ ਹੁੰਦਾ, ਉਹ ਚੇਅਰਪਰਸਨ ਚੀਫ ਸੈਕਟਰੀ ਨੂੰ ਬਣਾਤਾ ਆਪਦੇ ਦਿੱਲੀ ਦੇ ਆਕਾਵਾਂ ਦੇ ਕਹਿਣ ਤੇ, ਕਿਉਂਕਿ ਉਹਨਾਂ ਨੂੰ ਕੋਈ ਅੜਚਨ ਨਾ ਆਵੇ। ਇਸ ਕਰਕੇ ਭਾਰਤੀ ਜਨਤਾ ਪਾਰਟੀ ਇਹ ਕਿਸਾਨਾਂ ਦੀ ਲੁੱਟ ਖਸੁੱਟ ਨਹੀਂ ਹੋਣ ਦੇਵੇਗੀ। ਇੱਥੇ ਦੇ ਜਿਹੜੇ ਚਾਰ ਪਿੰਡ ਹੈ, ਪੰਜ ਸੌ ਦਸ ਏਕੜ ਜ਼ਮੀਨ ਹੈ, ਚਾਹੇ ਉਹ ਮਲਕ ਦੀ ਹੈ, ਪੋਨਾ ਦੀ ਹੈ, ਚਾਹੇ ਅਲੀਗੜ੍ਹ ਦੀ ਹੈ, ਚਾਹੇ ਮੱਲਾ ਅਗਵਾਨ ਦੀ ਹੈ, ਤੋ ਅਸੀਂ ਪੂਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਆਪਣੇ ਕਿਸਾਨਾਂ ਦੇ ਨਾਲ ਹੈ ਔਰ ਕਿਸਾਨਾਂ ਦੀ ਇੱਕ ਇੰਚ ਵੀ ਜ਼ਮੀਨ ਅਸੀਂ ਖੁੱਸਣ ਨਹੀਂ ਦਿਆਂਗੇ। ਔਰ ਇਹਨਾਂ ਨੂੰ ਪਤਾ ਸਤਾਈ 'ਚ ਸਾਡੀ ਸਰਕਾਰ ਨਹੀਂ ਆਉਣੀ ਤੇ ਲੁੱਟ-ਪੁੱਟ ਲਵੋ, ਭੂ ਮਾਫੀਆ ਨਾਲ ਰਲ ਕੇ ਔਰ ਡਿਵੈਲਪਰਾਂ ਨਾਲ ਰਲ ਕੇ ਇਹਨਾਂ ਨੇ Punjab ਨੂੰ ਲੁੱਟਣ ਦਾ ਇੱਕ ਸਕੀਮ ਬਣਾਈ ਹੈ, ਲੇਕਿਨ ਇਹ ਸਕੀਮ ਉਹਨਾਂ ਦੀ ਕਾਮਯਾਬ ਨਹੀਂ ਹੋਣ ਹੋਣ ਦਿਆਂਗੇ। ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਕੰਧੇ ਨਾਲ ਕੰਧਾ, ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਉਸ ਦਾ ਜਿਹੜਾ ਪ੍ਰੋਟੈਸਟ ਹੋਇਆ, ਉਹਦੇ ਵਿੱਚ ਇੱਕ ਕਿਸਾਨ ਸਰਬ ਪਾਰਟੀ ਮੀਟਿੰਗ ਦੀ ਗੱਲ ਚੱਲੀ ਸੀ, ਜੇਕਰ ਤੁਹਾਨੂੰ ਸੱਤਾ ਆਉਂਦਾ ਜਾਂ ਨਹੀਂ?
ਬਿਲਕੁਲ ਸੌ ਪਰਸੈਂਟ ਇਸ ਮੁੱਦੇ ਤੇ ਅਸੀਂ ਕਿਸਾਨਾਂ ਦੇ ਨਾਲ ਆ ਔਰ ਕਿਸਾਨ ਜੇ ਸਾਨੂੰ ਸੱਦਣਗੇ, ਸਾਡੇ ਅਹ, ਨੁਮਾਇੰਦੇ ਜਾਣਗੇ। ਸਿੰਘ ਅਹ, ਜਿਹੜਾ ਇੱਥੇ ਸਾਬਕਾ ਚੇਅਰਮੈਨ ਸੀਗਾ ਔਰ ਉਹਦਾ ਕੋਈ ਪੁਰਾਣਾ ਪਰਚਾ ਕੱਢ ਕੇ, ਕਿਉਂਕਿ ਉਹਨੇ ਉਸ ਦਿਨ ਧਰਨੇ ਨੂੰ ਕਹਿੰਦੇ ਲੀਡ ਕੀਤਾ, ਉਹਦਾ ਪੁਰਾਣਾ ਪਰਚਾ ਕੱਢ ਕੇ ਉਸ ਵਿਚਾਰੇ ਤੇ ਪਰਚਾ ਦਰਜ ਕਰ ਦਿੱਤਾ ਹੈ। ਮੈਂ ਕਹਿੰਦਾ ਵੀ ਕਿਆ ਹੁਣ ਉਹਨਾਂ ਨੂੰ ਚੇਤਾ ਆਇਆ? ਪੰਜ ਛੇ ਮਹੀਨੇ ਦੀ ਪਹਿਲਾਂ ਕੋਈ ਗੱਲ ਘਟਨਾ ਹੋਈ ਹੋਵੇਗੀ ਤਾਂ ਉਹ ਸਰਕਾਰ ਦਬਾਉਣ ਵਾਲੀ ਨੀਤੀ ਵੀ ਛੱਡ ਦੇਵੇ, ਕਿਉਂਕਿ ਇਹ ਇਹ ਗੱਲ ਨਹੀਂ ਬਣਨੀ ਕਿ ਤੁਸੀਂ ਜਿਹੜਾ ਮਰਜ਼ੀ ਜਿਹਨੂੰ ਚੁੱਕੋ, ਜਿਹੜਾ ਤੁਹਾਡੇ ਅੱਗੇ ਬੋਲਦਾ ਉਹਨੂੰ ਚੱਕ ਕੇ ਥਾਣੇ 'ਚ ਡੱਕ ਦਿਓ ਜਾਂ ਉਹਦੇ ਤੇ ਪਰਚਾ ਪਾ ਦਿਓ। ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਲੋਕਤੰਤਰ ਦੇ ਸਿਸਟਮ ਵਿੱਚ ਹਰੇਕ ਬੰਦੇ ਨੂੰ ਆਪਦਾ ਧਰਨਾ ਮੁਜ਼ਾਹਰਾ ਰੱਖਣ ਦਾ ਹੱਕ ਹੈ।